ਚੀਨ ਦੇ ਵਿੱਚ ਕੋਵਿਡ ਦੇ ਪੰਜ ਸਾਲਾਂ ਬਾਅਦ ਫਿਰ ਤੋਂ ਇੱਕ ਹੋਰ ਨਵਾਂ ਵਾਇਰਸ ਆਇਆ ਸਾਹਮਣੇ। ਇਸ ਵਾਰ ਬੱਚਿਆਂ ਤੇ ਬਜ਼ੁਰਗਾਂ ਨੂੰ ਬਣਾ ਰਿਹਾ ਹੈ ਸਿੱਧਾ ਆਪਣਾ ਸ਼ਿਕਾਰ। ਕੀ ਹੈ ਇਸ ਦਾ ਅਸਲ ਸੱਚ? H M P V ਦੇ ਭਾਰਤ ਦੇ ਵਿੱਚ ਹੁਣ ਤੱਕ ਮਿਲੇ ਤਿੰਨ ਕੇਸ। ਕਰੋਨਾ ਦੇ ਵਾਂਗ ਕੀ ਇਹ ਵਾਇਰਸ ਵੀ ਦੁਨੀਆ ਦੇ ਵਿੱਚ ਫੈਲ ਸਕਦਾ ਹੈ? ਕੀ ਹਨ ਇਸ ਬਿਮਾਰੀ ਦੇ ਸ਼ੁਰੂਆਤੀ ਲੱਛਣ? ਆਓ ਜਾਣਦੇ ਹਾਂ ਸਾਡੀ ਇਸ ਖਾਸ ਰਿਪੋਰਟ ਦੇ ਵਿੱਚ। ਜੀ ਹਾਂ, ਚੀਨ ਦੇ ਵਿੱਚ ਫੈਲੇ ਕਰੋਨਾ ਵਰਗੇ ਵਾਇਰਸ ਦਾ ਭਾਰਤ ਦੇ ਵਿੱਚ ਤੀਜਾ ਮਾਮਲਾ ਮਿਲ ਗਿਆ, ਜਿਸ ਦਾ ਨਾਮ ਹੈ H M P V। ਤਾਂ ਗੁਜਰਾਤ ਦੇ ਅਹਿਮਦਾਬਾਦ ਦੇ ਵਿੱਚ ਦੋ ਮਹੀਨੇ ਦਾ ਬੱਚਾ ਜਿਹੜਾ ਕਿ ਇਸ ਬਿਮਾਰੀ ਦੇ ਨਾਲ ਪਾਇਆ ਗਿਆ ਹੈ, ਜਿਸ ਬਿਮਾਰੀ ਦਾ ਨਾਮ ਦੱਸ ਦਈਏ ਕਿ ਹਿਊਮਨ ਮੈਟਾਪਨਿਊਮੋਵਾਇਰਸ ਹੈ, ਤਾਂ ਜੋ ਕਿ ਇਨਫੈਕਟਡ ਪਾਇਆ ਗਿਆ ਹੈ। ਇਸ ਤੋਂ ਪਹਿਲਾਂ ਸੋਮਵਾਰ ਨੂੰ ਹੀ ਕਰਨਾਟਕ ਦੇ ਵਿੱਚ ਤਿੰਨ ਮਹੀਨੇ ਦੀ ਬੱਚੀ ਅਤੇ ਅੱਠ ਮਹੀਨੇ ਦੇ ਬੱਚੀ 'ਚ ਇਹ ਵਾਇਰਸ ਮਿਲਿਆ ਹੈ। ਤਾਂ ਕਰਨਾਟਕ ਦੇ ਦੋਵੇਂ ਮਾਮਲਿਆਂ ਦੇ ਬਾਰੇ ਕੇਂਦਰੀ ਸਿਹਤ ਮੰਤਰਾਲਾ ਨੇ ਦੱਸਿਆ ਹੈ ਕਿ ਬੱਚੇ ਰੂਟੀਨ ਜਾਂਚ ਦੇ ਲਈ ਹਸਪਤਾਲਾਂ ਪਹੁੰਚੇ ਨੇ, ਹਸਪਤਾਲ ਦੇ ਵਿੱਚ ਪਹੁੰਚੇ ਨੇ, ਤਾਂ ਟੈਸਟ ਕਰਵਾਉਣ ਦੇ ਉੱਤੇ ਉਹਨਾਂ ਦੀ ਰਿਪੋਰਟ ਪੋਜ਼ਿਟਿਵ ਆਈ ਹੈ। ਹਾਲਾਂਕਿ ਕਰਨਾਟਕ ਦੇ ਸਿਹਤ ਵਿਭਾਗ ਨੇ ਸਾਫ਼ ਕੀਤਾ ਹੈ ਕਿ ਬੱਚਿਆਂ ਦੇ ਸੈਂਪਲ ਨਿੱਜੀ ਹਸਪਤਾਲ ਦੇ ਵਿੱਚ ਜਾਂਚੇ ਗਏ ਹਨ ਤੇ ਉਹਨਾਂ ਨੇ ਸਰਕਾਰੀ ਲੈਬ ਦੇ ਵਿੱਚ ਜਾਂਚ ਨਹੀਂ ਕਰਵਾਈ। ਉੱਥੇ ਹੀ ਗੁਜਰਾਤ ਦੇ ਔਰੰਜ ਹਸਪਤਾਲ ਦੇ ਡਾਕਟਰਾਂ ਦੇ ਵੱਲੋਂ ਵੀ ਕਿਹਾ ਜਾ ਰਿਹਾ ਹੈ ਕਿ ਅਹਿਮਦਾਬਾਦ ਦੇ ਵਿੱਚ ਦੋ ਮਹੀਨੇ ਦੇ ਬੱਚੇ ਦੀ ਸਿਹਤ ਖਰਾਬ ਹੋਣ ਦੇ ਉੱਤੇ ਪੰਦਰਾਂ ਦਿਨ ਪਹਿਲੇ ਉਸ ਦਾ ਹਸਪਤਾਲ ਦੇ ਵਿੱਚ ਉਸ ਨੂੰ ਦਾਖਲ ਕਰਵਾਇਆ ਗਿਆ ਸੀਗਾ। ਦੱਸ ਦਈਏ ਕਿ ਇਸ ਵਾਇਰਸ ਦਾ ਅਸਲ ਸੱਚ ਕੀ ਹੈ, ਉਸ ਦੀ ਪੂਰੀ ਜਾਣਕਾਰੀ ਤੁਹਾਨੂੰ ਦੱਸਾਂਗੇ ਇਸ ਵੀਡੀਓ ਦੇ ਵਿੱਚ। ਦਰਅਸਲ ਕਰੋਨਾ ਦੀ ਦਹਿਸ਼ਤ ਕਦੇ-ਕਦੇ ਜ਼ੋਰ ਫੜ ਲੈਂਦੀ ਹੈ, ਜਦੋਂ ਕਿ ਇਸ ਨੂੰ ਆਏ ਹੋਏ ਪੰਜ ਸਾਲ ਦਾ ਲੰਬਾ ਸਮਾਂ ਬੀਤ ਚੁੱਕਿਆ ਹੈ। ਇੱਥੋਂ ਤੱਕ ਕਿ ਇੱਕ ਹੋਰ ਮਹਾਮਾਰੀ ਦੀ ਚਰਚਾ ਸੋਸ਼ਲ ਮੀਡੀਆ ਦੇ ਉੱਤੇ ਜ਼ੋਰਾਂ ਸ਼ੋਰਾਂ ਦੇ ਨਾਲ ਫੈਲ ਗਈ ਹੈ। ਐਕਸ ਪਲੇਟਫਾਰਮ ਦੇ ਉੱਤੇ ਗਰੰਟੀ ਦੇ ਨਾਲ ਦਾਅਵਾ ਕੀਤਾ ਜਾ ਰਿਹਾ ਹੈ ਕਿ ਚੀਨ ਦੇ ਹਸਪਤਾਲਾਂ ਦੇ ਵਿੱਚ ਬਹੁਤ ਜ਼ਿਆਦਾ ਭੀੜ ਦੇਖਣ ਨੂੰ ਮਿਲੀ ਹੈ। ਅੰਤਿਮ ਸੰਸਕਾਰਾਂ ਦੇ ਲਈ ਲੰਬੀਆਂ ਲਾਈਨਾਂ ਲੱਗ ਚੁੱਕੀਆਂ ਨੇ। ਇਨਫਲੂਐਂਜ਼ਾ ਹੈ ਤਾਂ ਕਿ ਬਲਕਿ ਇਸ ਦੇ ਨਾਲ ਹੋਰ ਵੀ ਕਈ ਜਿਹੜੇ ਕਿ ਰਹੱਸਮਈ ਵਾਇਰਸ ਨੇ, ਜਿਨ੍ਹਾਂ ਦਾ ਨਾਮ ਜਿਹੜੇ ਕਿ ਮਾਈਕੋਪਲਾਜ਼ਮਾ ਨਿਮੋਨੀਆ ਅਤੇ ਕਈ ਤਰ੍ਹਾਂ ਦੇ ਰਹੱਸਮਈ ਵਾਇਰਸਾਂ ਦਾ ਪ੍ਰਕੋਪ ਵੱਧ ਗਿਆ, ਜਿਨ੍ਹਾਂ ਦੇ ਵਿੱਚ ਇੱਕ ਨਵਾਂ ਵਾਇਰਸ H M P V, ਜਿਸ ਦੀ ਫੁੱਲ ਫਾਰਮ ਹੈਗੀ ਹੈ ਹਿਊਮਨ ਮੈਟਾਪਨਿਊਮੋ ਵਾਇਰਸ, ਦੇ ਸਭ ਤੋਂ ਵੱਧ ਚਰਚਾ ਨੇ। ਲੋਕ ਸੋਸ਼ਲ ਮੀਡੀਆ ਦੇ ਉੱਤੇ ਕਹਿ ਰਹੇ ਨੇ ਕਿ ਚੀਨ ਇੱਕ ਵਾਰ ਫਿਰ ਇਸ ਵਾਇਰਸ ਦੇ ਕਾਰਨ ਹੋ ਰਹੇ ਜਾਨ ਮਾਲ ਦੇ ਨੁਕਸਾਨ ਨੂੰ ਲੁਕੋ ਰਿਹਾ ਅਤੇ ਅਸਲ ਗੱਲ ਨਹੀਂ ਦੱਸ ਰਿਹਾ। ਦੱਸ ਦਈਏ ਕਿ T O I ਦੀ ਰਿਪੋਰਟ ਦੇ ਵਿੱਚ ਕਿਹਾ ਗਿਆ ਹੈ ਕਿ ਚੀਨ ਦੇ ਵਿੱਚ ਸਾਹ ਦੀਆਂ ਛੂਤ ਦੀਆਂ ਬਿਮਾਰੀਆਂ ਤੋਂ ਪੀੜਿਤ ਮਰੀਜ਼ਾਂ ਦੀ ਗਿਣਤੀ ਯਕੀਨੀ ਤੌਰ ਦੇ ਉੱਤੇ ਵਧੀ ਹੈ, ਪਰ ਹੁਣ ਤੱਕ ਨਾ ਤਾਂ ਚੀਨੀ ਸਰਕਾਰ ਅਤੇ ਨਾ ਹੀ ਵਿਸ਼ਵ ਸਿਹਤ ਸੰਗਠਨ ਨੇ ਇਸ ਬਾਰੇ ਕੁਝ ਕਿਹਾ ਹੈ। ਇਸ ਦੇ ਲਈ ਇਹ ਨਿਸ਼ਚਿਤ ਤੌਰ ਦੇ ਉੱਤੇ ਨਹੀਂ ਕਿਹਾ ਜਾ ਸਕਦਾ ਕਿ ਅਸਲ ਦੇ ਵਿੱਚ ਚੀਨ ਦੇ ਵਿੱਚ ਕੋਈ ਮਹਾਮਾਰੀ ਆਈ ਹੈ ਜਾਂ ਫਿਰ ਇਹ ਸਿਰਫ ਬਕਵਾਸ ਹੈ।
ਜਦੋਂ ਠੰਡ ਵੱਧ ਜਾਂਦੀ ਹੈ ਤਾਂ ਬੱਚਿਆਂ ਅਤੇ ਬਜ਼ੁਰਗਾਂ ਦੇ ਵਿੱਚ ਸਾਹ ਦੀਆਂ ਬਿਮਾਰੀਆਂ ਦਾ ਖਤਰਾ ਵੀ ਵੱਧ ਜਾਂਦਾ ਹੈ। ਇਸ ਦਾ ਕਾਰਨ ਇਹ ਹੈ ਕਿ ਬੱਚਿਆਂ ਦੇ ਵਿੱਚ ਇਮਿਊਨਿਟੀ ਦਾ ਵਿਕਾਸ ਠੀਕ ਤਰ੍ਹਾਂ ਨਾਲ ਨਹੀਂ ਹੋ ਪਾਉਂਦਾ ਤੇ ਬਜ਼ੁਰਗਾਂ ਦੇ ਵਿੱਚ ਇਮਿਊਨਿਟੀ ਕਮਜ਼ੋਰ ਹੋਣ ਲੱਗਦੀ ਹੈ। ਜਿਨ੍ਹਾਂ ਲੋਕਾਂ ਨੂੰ ਪਹਿਲਾਂ ਹੀ ਦਮਾ ਜਾਂ ਫਿਰ ਸੀ ਓ ਪੀ ਡੀ ਹੈ ਜਾਂ ਫਿਰ ਉਹਨਾਂ ਨੂੰ ਠੰਡ ਵਿੱਚ ਜ਼ਿਆਦਾ ਖਤਰਾ ਹੁੰਦਾ ਹੈ। ਤਾਂ ਦੱਸ ਦਈਏ ਕਿ ਇਸ ਦੀ ਅਸਲ ਸੱਚਾਈ ਕੀ ਹੈ, ਕਿ ਅਸਲ ਦੇ ਵਿੱਚ ਕੋਈ ਮਹਾਮਾਰੀ ਹੈ ਜਾਂ ਫਿਰ ਕੋਈ ਹੋਰ, ਕਿਉਂਕਿ ਹੁਣ ਸਵਾਲ ਇਹ ਹੈ ਕਿ ਇਹ ਮਹਾਮਾਰੀ ਸੱਚਮੁੱਚ ਚੀਨ ਦੇ ਵਿੱਚ ਹੀ ਫੈਲ ਰਹੀ ਹੈਗੀ ਹੈ ਜਾਂ ਫਿਰ ਸਾਡੇ ਭਾਰਤ ਦੇ ਵਿੱਚ ਵੀ ਆ ਚੁੱਕੀ ਹੈ। ਕਿਉਂਕਿ ਐਕਸ ਦੇ ਉੱਤੇ ਕੁਝ ਯੂਜ਼ਰਸ ਨੇ ਇੱਕ ਵੀਡੀਓ ਸ਼ੇਅਰ ਕੀਤੀ ਹੈ ਜਿਸ ਦੇ ਵਿੱਚ ਹਸਪਤਾਲ ਮਰੀਜ਼ਾਂ ਦੇ ਨਾਲ ਭਰੇ ਹੋਏ ਦਿਖਾਈ ਦੇ ਰਹੇ ਨੇ। ਕਿਹਾ ਜਾ ਰਿਹਾ ਹੈ ਕਿ ਚੀਨ ਦੇ ਵਿੱਚ ਇੱਕ ਨਵਾਂ ਵਾਇਰਸ ਆ ਗਿਆ ਹੈ, ਪਰ ਇਸ ਵੀਡੀਓ ਦੀ ਕੋਈ ਵੀ ਜਾਂਚ ਨਹੀਂ ਕੀਤੀ ਗਈ ਹੈ। ਇਸ ਬਾਰੇ ਸਾਡੇ ਚੈਨਲ ਦੇ ਵੱਲੋਂ ਵੀ ਕੋਈ ਪੁਸ਼ਟੀ ਨਹੀਂ ਕੀਤੀ ਜਾਂਦੀ ਹੈ ਕਿ ਆਹ ਵੀਡੀਓ ਕਿੱਧਰ ਦੀ ਹੈਗੀ ਹੈ। ਪਰ ਜਿਹੜੀ ਆਹ ਜਿਹੜੀ ਕਿ ਖਬਰ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਵੀ ਹੋ ਰਹੀ ਹੈਗੀ ਹੈ ਕਿ ਇਹ ਵੀਡੀਓ ਕਦੋਂ ਦਾ ਹੈਗਾ, ਇਸ ਤਾਂ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ। ਜੇਕਰ ਕੋਈ ਮਹਾਮਾਰੀ ਹੁੰਦੀ ਹੈ ਤਾਂ ਵਿਸ਼ਵ ਸਿਹਤ ਸੰਗਠਨ ਨੇ ਇਸ ਬਾਰੇ ਜ਼ਰੂਰ ਕੁਝ ਕਿਹਾ ਹੁੰਦਾ। ਹਾਲਾਂਕਿ ਫਲੂ ਅਤੇ ਐਚ ਐਮ ਪੀ ਵੀ ਦੇ ਜਿਹੜੇ ਕਿ ਹਮਲੇ ਨੇ ਸਰਦੀਆਂ ਦੇ ਮੌਸਮ ਦੇ ਵਿੱਚ ਹੁੰਦੇ ਨੇ। ਵਰਤਮਾਨ ਦੇ ਵਿੱਚ ਚੀਨ ਦੇ ਵਿੱਚ ਬਹੁਤ ਸਾਰੇ ਐਚ ਐਮ ਪੀ ਵੀ ਮਰੀਜ਼ ਨੇ। ਇਹ ਜਾਣਨਾ ਵੀ ਮਹੱਤਵਪੂਰਨ ਹੈ ਕਿ ਐਚ ਐਮ ਪੀ ਵੀ ਨਵਾਂ ਨਹੀਂ ਹੈ, ਇਸ ਦੀ ਪਛਾਣ ਦੋ ਹਜ਼ਾਰ ਇੱਕ ਦੇ ਵਿੱਚ ਹੋਈ ਸੀਗੀ, ਪਰ ਸੋਸ਼ਲ ਮੀਡੀਆ ਦੇ ਉੱਤੇ ਇਸ ਨੂੰ ਨਵਾਂ ਦੱਸਿਆ ਜਾ ਰਿਹਾ ਹੈ। ਇਸ ਲਈ ਇਹ ਯਕੀਨੀ ਨਾਲ ਨਹੀਂ ਕਿਹਾ ਜਾ ਸਕਦਾ ਕਿ ਚੀਨ ਦੇ ਵਿੱਚ ਕੋਈ ਨਵੀਂ ਮਹਾਮਾਰੀ ਆਈ ਹੈ ਜਾਂ ਫਿਰ ਕੁਝ ਹੋਰ ਹੈ। ਪਰ ਹਾਲਾਂਕਿ ਜਿਹੜੀ ਕਿ ਖਬਰ ਨਿਕਲ ਕੇ ਆ ਰਹੀ ਹੈਗੀ ਸੂਤਰਾਂ ਤੋਂ ਮਿਲੀ ਜਾਣਕਾਰੀ ਦੇ ਮੁਤਾਬਕ ਕਿ ਭਾਰਤ ਦੇ ਵਿੱਚ ਵੀ ਤਿੰਨ ਜਿਹੜੇ ਕਿ ਇਸ ਦੇ ਕੇਸ ਦੇਖਣ ਨੂੰ ਮਿਲ ਰਹੇ ਨੇ। ਦੱਸਦੀ ਹੈ ਕਿ ਬੱਚੇ ਨੂੰ ਸਰਦੀ ਅਤੇ ਤੇਜ਼ ਬੁਖਾਰ ਵੀ ਹੋ ਜਾਂਦਾ ਇਸ ਦੇ ਵਿੱਚ, ਕਿਉਂਕਿ ਗੁਜਰਾਤ ਦੇ ਵਿੱਚ ਜਿਹੜੇ ਕਿ ਡਾਕਟਰ ਨੇ ਉਹਨਾਂ ਦਾ ਇਹ ਕਹਿਣਾ ਹੈ ਕਿ ਦੋ ਅਹਿਮਦਾਬਾਦ ਦੇ ਵਿੱਚ ਦੋ ਮਹੀਨੇ ਦੀ ਬੱਚੀ ਦੀ ਸਿਹਤ ਖਰਾਬ ਹੋਣ ਦੇ ਕਾਰਨ ਉਸ ਨੂੰ ਪੰਦਰਾਂ ਦਿਨ ਪਹਿਲਾਂ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਸੀਗਾ ਤੇ ਬੱਚੇ ਨੂੰ ਸਰਦੀ ਅਤੇ ਤੇਜ਼ ਬੁਖਾਰ ਸੀ। ਤਾਂ ਸ਼ੁਰੂਆਤ ਦੇ ਵਿੱਚ ਉਸ ਨੂੰ ਪੰਜ ਦਿਨਾਂ ਤੱਕ ਵੈਂਟੀਲੇਟਰ ਦੇ ਉੱਤੇ ਰੱਖਿਆ ਗਿਆ ਸੀਗਾ। ਇਸ ਤੋਂ ਬਾਅਦ ਹੋਈਆਂ ਕਈ ਜਾਂਚਾਂ ਦੇ ਵਿੱਚ ਬੱਚੇ ਦੇ ਵਾਇਰਸ ਦੇ ਨਾਲ ਪੀੜਿਤ ਹੋਣ ਦੀ ਗੱਲ ਸਾਹਮਣੇ ਆਈ ਹੈ। ਤਾਂ H M P V virus ਦੇ ਨਾਲ ਪੀੜਿਤ ਹੋਣ ਦੇ ਉੱਤੇ ਮਰੀਜ਼ਾਂ ਦੇ ਵਿੱਚ ਸਰਦੀ ਅਤੇ ਕੋਵਿਡ ਉੱਨੀ ਵਰਗੇ ਲੱਛਣ ਦਿਖਾਈ ਦਿੰਦੇ ਨੇ। ਇਸ ਦਾ ਸਭ ਤੋਂ ਜ਼ਿਆਦਾ ਅਸਰ ਛੋਟੇ ਬੱਚਿਆਂ ਦੇ ਉੱਤੇ ਦੇਖਿਆ ਜਾ ਰਿਹਾ ਹੈ। ਤਾਂ ਇਹਨਾਂ ਦੇ ਵਿੱਚ ਦੋ ਸਾਲ ਤੋਂ ਘੱਟ ਉਮਰ ਦੇ ਬੱਚੇ ਸਭ ਤੋਂ ਜ਼ਿਆਦਾ ਪ੍ਰਭਾਵਿਤ ਹੁੰਦੇ ਨੇ। ਤਾਂ ਆਪਣੇ ਬੱਚਿਆਂ ਦਾ ਜ਼ਰੂਰ ਖਿਆਲ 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 ਰੱਖਿਆ ਕਰੋ, ਕਿਉਂਕਿ ਅਜਿਹੇ ਵਾਇਰਸ, ਕਿਉਂਕਿ ਪਹਿਲਾਂ ਵੀ ਪੂਰੀ ਦੁਨੀਆ ਕਰੋਨਾ ਵਾਇਰਸ ਦੇ ਨਾਲ ਜੂਝ ਚੁੱਕੀ ਸੀਗੀ ਤੇ ਹੁਣ ਫਿਰ ਤੋਂ ਕਿਹਾ ਜਾ ਰਿਹਾ ਸੂਤਰਾਂ ਦੇ ਮੁਤਾਬਕ ਕਿ ਨਵਾਂ ਵਾਇਰਸ ਭਾਰਤ ਦੇ ਵਿੱਚ ਵੀ ਆ ਚੁੱਕਿਆ ਹੈਗਾ, ਕਿਉਂਕਿ ਗੁਜਰਾਤ ਦੇ ਵਿੱਚ ਵੀ ਇਹ ਮਾਮਲਾ ਦੇਖਣ ਨੂੰ ਮਿਲ ਰਿਹਾ ਹੈਗਾ, ਕੇਸ ਦੇਖਣ ਨੂੰ ਮਿਲ ਰਿਹਾ ਹੈਗਾ ਕਿ ਚੀਨ ਦੇ ਵਿੱਚ ਜੋ ਕਿ ਕਰੋਨਾ ਵਰਗੇ ਵਾਇਰਸ ਜੋ ਕਿ ਫੈਲ ਰਿਹਾ ਹੈਗਾ, ਤਾਂ ਭਾਰਤ ਦੇ ਵਿੱਚ ਵੀ ਉਸ ਦਾ ਅਸਰ ਦੇਖਣ ਨੂੰ ਮਿਲ ਰਿਹਾ ਹੈਗਾ। ਤਾਂ ਜੇਕਰ ਤੁਹਾਡੀ ਸਿਹਤ ਦੇ ਲਈ ਸਾਡੇ ਵੱਲੋਂ ਇਹੀ ਕਿਹਾ ਜਾਵੇਗਾ ਕਿ ਜੇਕਰ ਤੁਹਾਨੂੰ ਕੋਈ ਪ੍ਰੋਬਲਮ ਹੁੰਦੀ ਹੈ, ਬੁਖਾਰ ਹੁੰਦਾ ਹੈ, ਕੁਝ ਵੀ ਹੁੰਦਾ ਹੈ, ਤਾਂ ਟ੍ਰੀਟਮੈਂਟ ਜ਼ਰੂਰ ਕਰਵਾਓ ਆਪਣੇ ਨੇੜਲੇ ਡਾਕਟਰ ਦੇ ਨਾਲ।